ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ kabbadi ਲਿਖਾਰੀ ਤੇ ਪੱਤਰਕਾਰ Darshan Hakamwala। ਸੋ ਅੱਜ ਮੈਚ ਸੀਗੇ ਟਾਂਡਾ, ਉੱਥੇ ਜਾਣੀ ਕਿ ਫੋਰਡ ਟਰੈਕਟਰ ਸੀਗੇ ਅਤੇ ਹਰਿਆਣੇ ਵਾਲੇ ਪੂਰੀ ਤਿਆਰੀ ਕੱਸ ਕੇ ਆਏ ਸੀ। ਅੱਜ ਫੇਰ ਵੀ ਹੁਣ ਜਾਂਦੇ ਹੈਗੇ, ਬਸ ਸ਼ਾਮ ਨੂੰ ਬੁਲਟ ਆਪਾਂ ਫੋਰਡ ਲੈ ਕੇ ਆ ਜਾਂਗੇ। ਪਰ ਅੱਜ ਮੰਨ ਗਏ ਸੀ ਕਮੇਟੀਆਂ ਨੂੰ, ਜਿਨ੍ਹਾਂ ਨੇ ਵੀ ਟੀਮ ਕੋਚ ਟੀਮਾਂ ਬਣਾਈਆਂ ਨੇ। ਬਹੁਤ ਤਕੜੀ ਟੀਮ ਬਣਾਈ ਸ਼ੱਕਰਪੁਰ ਦੀ, ਸਾਜੀ ਫਰਿਆਦ, ਦੁੱਲਾ ਚੱਠਾ ਗੋਬਿੰਦਪੁਰੇ ਵਾਲਾ ਨੇ ਬਹੁਤ ਤਕੜੀਆਂ ਰੇਡਾਂ ਪਾਈਆਂ ਅਤੇ ਇਹਨਾਂ ਦਾ ਜਿਹੜਾ ਜੇਤੂ ਰਥ ਸੀਗਾ ਉਹ ਤੋੜਿਆ। ਸੋ ਉੱਥੇ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਲੋਕਾਂ ਨੂੰ ਬਹੁਤ ਜ਼ਿਆਦਾ ਹੂਟਿੰਗ ਵੀ ਕੀਤੀ ਅਤੇ ਨਜ਼ਾਰਾ ਵੀ ਆ ਰਿਹਾ kabbadi ਦਾ ਵੀ ਹਾਂ ਮੈਚ ਬਣਿਆ। ਹੁਣ ਇਹ ਤੋਂ ਬਾਅਦ ਉਹਨਾਂ ਦਾ ਸ਼ਾਇਦ NRI Nakodar ਨਾਲ ਫਾਈਨਲ ਸ਼ੱਕਰਪੁਰ ਦਾ ਹੋਊ ਜਾਂ ਕਿਸੇ ਨਾਲ ਵੀ ਹੋਊ, ਵੀ ਵਧੀਆ ਮੈਚ ਲੱਗਣਗੇ, ਯਾਨੀ ਕਿ ਬੈਲੈਂਸ ਟੀਮਾਂ ਬਣੀਆਂ ਹੋਈਆਂ ਸੀਗੀਆਂ ਅਤੇ ਬਹੁਤ ਸਵਾਦ ਆਇਆ। ਯਾਨੀ ਕਿ ਉੱਥੇ ਮੈਂ ਅੱਜ ਦੇਖਿਆ ਵੀ ਹਰਿਆਣੇ ਵਾਲੇ ਫੇਰ ਨਹੀਂ ਹਟਦੇ। ਦੇਖੋ, ਉਹਨਾਂ ਨੇ ਬਹੁਤ ਜ਼ਿਆਦਾ ਕਮੈਂਟ ਕੀਤੇ, ਪੰਜਾਬੀਆਂ ਨੂੰ ਕੋਡਾ ਕਰੂਗਾ ਸ਼ੀਲੂ, ਅੱਜ ਪੰਜਾਬੀਆਂ ਦਾ ਐਂ ਕਰੂਗਾ, ਇੰਨਾ ਪੁੱਠਾ ਸਿੱਧੇ ਕਮੈਂਟ ਕੀਤੇ। ਮੈਂ ਸਕਰੀਨਸ਼ਾਟ ਲਿੱਤੇ ਹੋਏ ਨੇ ਮੇਰੇ ਕੋਲੇ ਅਤੇ ਇੰਨਾ ਜ਼ਿਆਦਾ ਪੁੱਠਾ ਬੋਲਦੇ ਨੇ ਹੈ ਨਾ ਪੰਜਾਬ ਦੇ ਸੰਬੰਧ 'ਚ। ਪਰ ਫੇਰ ਵੀ ਮੈਨੂੰ ਪਤਾ ਨਹੀਂ ਕੀ ਲੋਕਾਂ ਨੇ, ਜਿਵੇਂ ਮੈਂ ਕੱਲ੍ਹ ਵੀਡੀਓ ਪਾਈ ਸੀ, ਉਹਨੂੰ ਵਾਇਰਲ ਕੀਤਾ, ਆਪਣੇ ਪੰਜਾਬੀ ਲੋਕ ਹੀ ਗਲਤ ਕਮੈਂਟ ਕਰੀ ਜਾਂਦੇ ਨੇ ਉਹ ਵੀਡੀਓ ਥੱਲੇ ਯਾਰ, ਵੀ ਤੁਸੀਂ ਕਿਵੇਂ ਪੰਜਾਬੀ ਹੋ ਕੇ ਇੱਕ ਇਸ ਤਰ੍ਹਾਂ ਕਰਦੇ ਹੋ ਹੈ ਨਾ। ਮੈਂ ਇਹ ਗੱਲ ਤਾਂ ਕਹੀ ਵੀ ਨਹੀਂ ਸੀ ਵੀ ਸ਼ੀਲੂ ਨੂੰ ਬੈਨ ਹੋਣਾ ਚਾਹੀਦਾ। ਪੇਜਾਂ ਵਾਲਿਆਂ ਨੇ ਚੱਕ ਕੇ ਉਹਦੀ ਲਾਈਨ ਲਾਤੀ, ਯਾਨੀ ਕਿ ਉੱਪਰ ਲਿਖਤਾ ਵੀ ਇਹ ਸ਼ੀਲੂ ਨੂੰ ਬੈਨ ਹੋਣਾ ਚਾਹੀਦਾ, ਵੀ ਇਹ ਮੰਗ ਕਰ ਰਹੇ ਨੇ ਪੰਜਾਬੀ। ਆਪਾਂ ਕਦੋਂ ਕਹਿੰਦੇ ਬੈਨ ਹੋਵੇ? ਬੈਨ ਜਮਾਂ ਨਾ ਹੋਵੇ, ਖੇਡੇ ਆ ਕੇ। ਅੱਜ ਖੇਡਿਆ, ਅੱਜ ਪਤਾ ਲੱਗਿਆ ਨਾ ਉਹਨੂੰ ਵੀ ਕੋਈ ਹੈਗੇ ਨੇ ਪੰਜਾਬੀ ਵੀ ਕੋਈ ਚੀਜ਼ ਹੁੰਦੇ ਨੇ। ਅੱਜ ਸਾਜੀ ਹੋਰਾਂ ਨੇ ਮੂੰਹ ਮੋੜ ਤੇ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਰੁਕੀ ਨਹੀਂ ਹੈਗਾ। ਐਨ ਪੂਰਾ ਜਿਵੇਂ ਕਹਿੰਦੇ ਨੇ ਪੂਰਾ ਤਕੜਾ ਮੈਚ ਲੱਗਿਆ, ਪਤਾ ਲੱਗਿਆ ਵੀ ਪੰਜਾਬੀ ਖੇਡ ਰਹੇ ਨੇ ਹੈ ਨਾ। ਪੰਜਾਬੀ ਵੀ ਖੁਰਾਕਾਂ ਖਾਂਦੇ ਨੇ, ਜਿਵੇਂ ਲੋਕ ਕਹਿੰਦੇ ਸੀ ਉਹ ਦੁੱਧ ਘਿਓ ਖੁਰਾਕਾਂ ਖਾਂਦੇ ਨੇ। ਸਾਜੀ ਹੋਰਾਂ ਕੋਲੇ ਕਿਹੜਾ ਖੁਰਾਕ ਨਹੀਂ ਹੈਗੀ, ਸਾਰਾ ਕੁਛ ਖਾਂਦੇ ਨੇ। ਗੱਲ ਜੇ ਉਹ ਟੀਮਾਂ ਨਹੀਂ ਬੈਲੈਂਸ ਬਣਦੀਆਂ, ਜਿੱਥੇ ਕਮੇਟੀਆਂ ਗਲਤ ਕਰ ਜਾਂਦੇ ਨੇ, ਇਕੱਲਾ ਐਂ ਹੁੰਦਾ ਉਹਨਾਂ ਨੂੰ ਬਸ ਇੱਥੇ ਤਾਂ ਸ਼ੀਲੂ ਹੀ ਖੇਡਣਾ ਚਾਹੀਦਾ, ਜਿਹੜਾ ਸਾਰਾ ਜ਼ੋਰ ਉਹਦੀ ਟੀਮ ਬਣਾਉਣ 'ਤੇ ਲਾ ਦਿੰਦੇ ਨੇ, ਦੂਜੀਆਂ ਟੀਮਾਂ ਦੇ ਵਿੱਚ ਨੋਰਮਲ ਖਿਡਾਰੀ ਹੁੰਦੇ ਨੇ। ਪਰ ਅੱਜ ਇਹ ਕਮੇਟੀ 'ਤੇ ਇੱਥੇ ਕਲੱਬਾਂ ਦੇ ਜਿਹੜੇ ਮੈਚ ਬਣੇ ਹੋਏ ਸੀਗੇ, ਪੂਰੇ ਤਕੜੀਆਂ ਟੀਮਾਂ ਬਣਾਈਆਂ ਸੀ, ਬੈਲੈਂਸ ਟੀਮਾਂ ਸੀਗੀਆਂ, ਐਨ ਖੜਕ ਕੇ ਮੈਚ ਲੱਗੇ ਸਾਰੇ, ਸਵਾਦ ਵੀ ਆਇਆ ਨਾ। ਇਹ ਹੁੰਦੀ ਆ ਗੱਲ ਯਾਰ, ਜੇ ਚੰਗਾ ਕਰਦਾ ਕੋਈ ਆਪਾਂ ਉਹਦੀ ਤਾਰੀਫ ਵੀ ਕਰਦੇ ਹਾਂ ਨਾ, ਵੀ ਪਤਾ ਲੱਗਿਆ ਉਹਨੂੰ ਯਾਰ। ਕਿਉਂ ਪੰਜਾਬੀ ਯਾਰ, ਪੰਜਾਬ ਦੇ ਵਿੱਚ ਕਿਹੜੇ ਖਿਡਾਰੀ ਨਹੀਂ ਹੈਗੇ? ਸਾਰੇ ਤਕੜੇ ਤੋਂ ਤਕੜੇ ਖਿਡਾਰੀ ਬਣੇ, ਧੀਂਗ ਤੋਂ ਧੀਂਗ ਹੈ ਨਾ। ਇਹ ਤਾਂ ਚੀਜ਼ ਹੀ ਕੀ ਨੇ ਹੈ ਨਾ। ਅਤੇ ਅੱਜ ਉਹਨਾਂ ਨੂੰ ਦੱਸਤਾ ਵੀ ਹਾਂ ਪੰਜਾਬੀ ਵੀ ਕੋਈ ਚੀਜ਼ ਹੈ, ਜੇ ਵਧੀਆ ਟੀਮ ਬਣਾਓਗੇ ਤਾਂ ਇਹਨੂੰ ਹਰਾਉਣਾ ਜਿਹੜਾ ਕੋਈ ਵੱਡੀ ਗੱਲ ਨਹੀਂ ਹੈਗੀ ਹੈ ਨਾ। ਅੱਜ ਹਰਾ ਕੇ ਟਾਈਮ ਨਾਲ ਘਰੇ ਤੋਰਤਾ। ਸੋ ਬੜਾ ਮੈਚ ਦੇਖਣ ਦਾ ਨਜ਼ਾਰਾ ਆਇਆ, ਅੱਗੇ ਫਾਈਨਲ ਹੋਣਾ ਉਹ ਵੀ ਨਜ਼ਾਰਾ ਆਊਗਾ ਨਾ। ਸੋ ਆਪਾਂ ਨਾ ਕਹਿਣ ਦਾ ਭਾਵ ਇਹ ਸੀ, ਜੇ ਆਪਣੇ ਪੰਜਾਬੀ ਪਲੇਅਰ ਜਿੱਤਣਗੇ ਤਾਂ ਹੀ ਪੰਜਾਬ ਦੇ ਨਵੇਂ ਪਲੇਅਰ ਉੱਠਣਗੇ, ਉਹਨਾਂ ਦਾ ਹੌਸਲਾ ਅਫਜ਼ਾਈ ਹੋਊ। ਨਹੀਂ ਤਾਂ ਲਓ ਪੰਜਾਬੀ ਪਲੇਅਰਾਂ 'ਤੇ ਤੁਹਾਨੂੰ ਪਤਾ ਹੀ ਹੈ ਵੀ ਤਵਾ ਲੱਗੀ ਜਾਂਦਾ ਜੀ, ਇਹ ਟੀਕੇ ਲਾਉਂਦੇ ਆ ਜੀ, ਫਲਾਨਾ ਕਰਦੇ ਆ, ਢਿਮਕਾ ਕਰਦੇ ਆ, ਫਿਰ kabbadi ਨਾਲ ਲੋਕ ਆਉਣੋਂ ਹੀ ਹਟ ਜਾਣਗੇ। ਜੇ ਪੰਜਾਬੀ ਜਿੱਤਣਗੇ ਮੈਚਾਂ ਦੇ ਵਿੱਚ ਤਾਂ ਹੀ ਨਵੇਂ ਖਿਡਾਰੀ ਜਿਹੜੇ ਉੱਠਣਗੇ। ਆਹ ਹਰਿਆਣੇ ਵਾਲਿਆਂ ਦਾ ਦੇਖ ਲਓ, ਇੰਨੇ ਗੰਦੇ ਕਮੈਂਟ ਕਰਦੇ। ਇਹ ਜਿਹੜੇ ਇਹ ਪੰਜਾਬ, ਇਹਨਾਂ ਜਿਹੜੇ ਏਡੇ ਏਡੇ ਸਟਾਰ ਬਣੇ ਨੇ ਹਰਿਆਣੇ ਵਾਲੇ, ਪੰਜਾਬ 'ਚ ਖੇਡ ਖੇਡ ਕੇ ਬਣੇ ਨੇ, ਪੰਜਾਬ ਦੇ ਕੱਪਾਂ 'ਤੇ ਇਹਨਾਂ ਦਾ ਨਾਮ ਬਣਦਾ। ਹਰਿਆਣਾ 'ਚ ਮੈਚ ਹੁੰਦੇ ਨੇ, ਕੌਣ ਦੇਖਦਾ ਉਹਨਾਂ ਨੂੰ? ਇੱਥੇ 50-50 ਹਜ਼ਾਰ ਬੰਦਾ ਇੱਕ ਇੱਕ ਮੈਚ ਨੂੰ ਦੇਖਦਾ ਹੈ ਨਾ, ਹਰਿਆਣੇ ਵਾਲੇ ਮੈਚਾਂ ਨੂੰ ਕੋਈ ਨਹੀਂ ਦੇਖਦਾ। ਪੰਜਾਬ 'ਚ ਆ ਕੇ ਇਹਨਾਂ ਦਾ ਮੈਚ ਬਣਦਾ ਹੈ ਅਤੇ ਪੰਜਾਬ ਵਾਲਿਆਂ ਨਾਲ ਹੀ ਇਹ ਇਸ ਤਰ੍ਹਾਂ ਬੋਲਦੇ ਨੇ ਲੋਕ। ਹਰਿਆਣੇ ਵਾਲੇ ਕਮੈਂਟ ਪੰਜਾਬੀਆਂ ਦੇ ਵਿਰੁੱਧ ਕਰਦੇ ਨੇ ਜਾਂ ਹੋਰ ਕਰਦੇ ਨੇ। ਆਪਾਂ ਪੰਜਾਬ ਹਰਿਆਣੇ ਦਾ ਪਾੜਾ ਨਹੀਂ ਪਾਉਂਦੇ, ਪਰ ਜਦੋਂ ਲੋਕ ਨਹੀਂ ਹਟਦੇ ਹੈ ਨਾ, ਲੋਕ ਕਮੈਂਟ ਕਰਨੋਂ ਨਹੀਂ ਹਟਦੇ, ਫਿਰ ਪੰਜਾਬੀ ਕਿਹੜਾ ਕਿਸੇ ਨਾਲੋਂ ਘੱਟ ਨੇ ਨਾ, ਪੰਜਾਬੀ ਵੀ ਘੱਟ ਨਹੀਂ ਹੈਗੇ। ਸੋ ਇਸ ਤਰ੍ਹਾਂ ਸਾਰੀਆਂ ਕਮੇਟੀਆਂ ਨੂੰ ਬੇਨਤੀ ਕਰਾਂਗੇ ਵੀ ਜਿਵੇਂ ਅੱਜ ਜਿਹੜਾ ਉੱਥੇ ਟਾਂਡੇ ਬਣੇ ਸੀਗੇ ਟੀਮਾਂ, ਇਸ ਤਰ੍ਹਾਂ ਟੀਮਾਂ ਬਣਾਇਆ ਕਰੋ ਤਾਂ ਕਿ ਪੰਜਾਬ ਦੇ ਖਿਡਾਰੀ ਵੀ ਕੋਈ ਜਿੱਤ ਦਾ ਦਰਜ ਕਰਨ ਅਤੇ ਪੰਜਾਬੀਆਂ ਦਾ ਵੀ ਨਾਮ ਹੋਵੇ। ਇਹ ਨਹੀਂ ਹੈਗਾ ਵੀ ਰੋਜ਼ ਇੱਕ ਬੰਦਾ ਹੀ ਆ ਕੇ ਟਰੈਕਟਰ ਲੈ ਗਿਆ ਹਰੇਕ ਬੰਦਾ, ਉਹ ਉਹਦੀ ਉਸੀ ਦੀ ਟੀਮ ਬਣਾਉਣ 'ਤੇ। ਮੈਂ ਸਾਰਾ ਅੱਜ ਮੇਰੇ ਕੋਲ ਫੋਨ ਵੀ ਆਏ ਬਹੁਤ ਸਾਰੇ, ਸਾਰਿਆਂ ਨੇ ਦੱਸਿਆ ਵੀ ਐਵੇਂ ਹੀ ਹੁੰਦਾ, ਕਮੇਟੀਆਂ ਕਰਦੇ ਨੇ ਵੀ ਸ਼ੀਲੂ ਆਊਗਾ ਯਾਰ, ਅਤੇ ਉੱਥੇ ਵੀ ਕੀ ਕਰਨਾ ਵੀ ਆਪਾਂ ਉਹਨੂੰ ਜਿਤਾਉਣਾ ਹੈ ਨਾ। ਅਤੇ ਤਕੜੀਆਂ ਉਹਦੇ 'ਚ ਤਕੜੇ ਸਾਰੇ ਤਕੜੇ ਤੋਂ ਤਕੜੇ ਰੇਡਰ ਉੱਧਰਲੇ ਖਿਡਾ ਦਿੰਦੇ ਆ ਅਤੇ ਦੂਜੀਆਂ ਟੀਮਾਂ ਨੂੰ ਪੈਸੇ ਘੱਟ ਦਿੰਦੇ, ਸਾਰੇ ਪੈਸੇ ਇਹਨਾਂ ਨੂੰ ਦੇ ਦਿੰਦੇ ਆ। ਸੋ ਪੰਜਾਬ ਦੇ ਪਲੇਅਰਾਂ ਨੂੰ ਪੈਸੇ ਦਿਆ ਕਰੋ, ਪੰਜਾਬ ਦੀਆਂ ਟੀਮਾਂ ਤਕੜੀਆਂ ਬਣਾਇਆ ਕਰੋ ਤਾਂ ਕਿ ਪੰਜਾਬੀਆਂ ਦੇ ਮੁੰਡਿਆਂ ਨੂੰ ਮਾਣ ਹੋਵੇ ਵੀ ਅਸੀਂ ਪੰਜਾਬੀ ਹਾਂ, ਮੈਚ ਦੇਖਣ ਦਾ ਵੀ ਸਵਾਦ ਹੋਵੇ, ਬਾਹਰ ਬੈਠੇ ਸਾਡੇ ਭੈਣ ਭਰਾ ਵੀ ਸਵਾਦ ਆਵੇ, ਜਿਹੜੇ NRI Punjab ਵਾਸਤੇ ਪੈਸਾ ਭੇਜਦੇ ਨੇ ਮੈਚਾਂ ਵਾਸਤੇ, ਉਹਨਾਂ ਦਾ ਪੈਸਾ ਵੀ ਸਹੀ ਜਗ੍ਹਾ 'ਤੇ ਲੱਗੇ, ਰਾਸ ਆਵੇ। ਇਹ ਤਾਂ ਹੈ ਨਹੀਂ ਵੀ ਯਾਰ ਉਹ ਵਿਚਾਰੇ ਇੰਨਾ ਪੈਸਾ ਲਾਉਂਦੇ ਨੇ, ਪਤਾ ਲੱਗਦਾ ਵੀ ਪੰਜਾਬ 'ਚ ਇੱਕ ਵੀ ਖਿਡਾਰੀ ਨਹੀਂ ਯਾਰ ਜਿਹੜਾ ਬੈਸਟ ਨਿਕਲ ਸਕਿਆ ਹੈ ਨਾ। ਸੋ ਇਸ ਕਰਕੇ ਮੈਨੂੰ ਅੱਜ ਬਹੁਤ ਖੁਸ਼ੀ ਹੋਈ, ਬਹੁਤ ਸਾਰੇ ਫੋਨ ਆਏ, ਬਹੁਤ ਲੋਕਾਂ ਨੇ 60-70% ਆਪਣੀ ਵੀਡੀਓ 'ਤੇ ਆਪਣੇ ਹੱਕ 'ਚ ਹੀ ਵੀ ਲੋਕਾਂ ਨੇ ਕਮੈਂਟ ਕੀਤੇ। ਚਲੋ 20-30% ਜਿਹੜੇ ਕੋਈ ਹਰਿਆਣਾ ਦੇ ਸੀ ਜਾਂ ਚਲ ਪੰਜਾਬ 'ਚ ਵੀ ਕੁਝ ਇਹੋ ਜਿਹੇ ਲੋਕ ਹੁੰਦੇ ਨੇ ਨਾ, ਤਾਂ ਉਹ ਕਰਕੇ ਕਰਦੇ ਨੇ। ਇੱਕ ਗੱਲ ਇੱਥੇ ਮੈਂ ਇਹ ਕਲੀਅਰ ਕਰਨਾ, ਜਿਹੜੇ ਕਹਿੰਦੇ ਵੀ ਇਹ ਜੱਗੂ ਕਰਕੇ ਬੋਲਦਾ, ਜੱਗੂ ਦੇ ਪਿੰਡ ਦਾ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ। ਜੱਗੂ ਨਾਲ ਆਪਣੀ ਕਦੇ ਗੱਲ ਵੀ ਨਹੀਂ ਹੋਈ, ਨਾ ਵਿਚਾਰੇ ਨਾਲ ਆਪਣੀ ਕੋਈ ਉਹ ਹੋਈ ਹੈ ਨਾ, ਉਹ ਆਪਦੇ ਕੰਮ 'ਚ ਬਿਜੀ ਹੈ, ਕਦੇ ਆਪਣੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ, ਨਾ ਆਪਾਂ ਉਹਦੇ ਕਹਿਣ 'ਤੇ ਕੋਈ ਹੋਰ ਹੈ। ਆਪਾਂ ਸਾਰਿਆਂ ਦੀ ਫੈਨ ਹੈ, ਬੁਲਟ ਖੀਰਾਂ ਵਾਲੀ ਦੇ ਫੈਨ ਆ, ਸਾਜੀ ਸ਼ੱਕਰਪੁਰ ਦੇ, ਦੁੱਲਾ ਚੱਠਾ ਗੋਬਿੰਦਪੁਰੀਆ, ਜਿੰਨੇ ਤਕੜੇ ਆਪਣੇ ਖਿਡਾਰੀ ਖੇਡ ਰਹੇ ਨੇ ਹੈ ਨਾ, ਸਾਰਿਆਂ ਦੇ ਆਪਾਂ ਫੈਨ ਆਂਗੇ। ਵਧੀਆ ਖਿਡਾਰੀ ਆਪਣੇ ਕੋਲ ਪੰਜਾਬ ਕੋਲੇ ਹੈਗੇ ਨੇ, ਸਾਰੇ ਇਸ ਤਰ੍ਹਾਂ ਹੀ ਖੇਡਦੇ ਰਹਿਣ ਅਤੇ ਤਰੱਕੀਆਂ ਕਰਦੇ ਰਹਿਣ, ਪੰਜਾਬ ਦਾ ਨਾਮ ਚਮਕਾਉਂਦੇ ਰਹਿਣ। ਤੁਸੀਂ ਪੰਜਾਬੀ ਖਿਡਾਰੀਆਂ ਦੇ ਨਾਲ ਸਾਰਿਆਂ ਨਾਲ ਇਸ ਤਰ੍ਹਾਂ ਹੀ ਸਪੋਰਟ ਬਣਾ ਕੇ ਰੱਖੋ ਤਾਂ ਕਿ ਅੱਗੇ ਤੋਂ ਜਿਹੜੀ ਪੰਜਾਬ ਦੇ ਨਵੀਂ ਪਨੀਰੀ ਆ ਉਹ ਵੀ ਤਿਆਰ ਹੋ ਸਕੇ। ਇੱਕ ਬੇਨਤੀ ਇਹ ਹੈ ਵੀ ਕਮੇਟੀਆਂ ਨੂੰ ਵੀ ਜਿਹੜੇ ਛੋਟੇ ਵੇਟ ਹੁੰਦੇ ਨੇ, ਨਰੋਲ ਓਪਨ ਦੇ ਮੈਚ ਕਰਾਉਣੇ, ਉਹਨਾਂ 'ਚ ਵੀ ਵਧੀਆ ਵੱਡੇ ਪ੍ਰਾਈਜ਼ ਰੱਖਿਆ ਕਰੋ। ਛੋਟੇ ਖਿਡਾਰੀਆਂ ਨੂੰ ਪ੍ਰਾਈਜ਼ ਘੱਟ ਰੱਖਦੇ ਆ ਅਤੇ ਉਹਨਾਂ ਨੂੰ ਹਾਈਲਾਈਟ ਨਹੀਂ ਕਰਦੇ, ਫਿਰ ਉਹ ਛੋਟੇ ਵੇਟਾਂ 'ਚ ਹੀ ਰਹਿ ਜਾਂਦੇ ਨੇ, ਉੱਪਰ ਨਹੀਂ ਆਉਂਦੇ। ਉਹਨਾਂ ਨੂੰ ਹਾਈਲਾਈਟ ਕਰਿਆ ਕਰੋ, ਉਹਨਾਂ ਨੂੰ ਵੀ ਵਧੀਆ ਪ੍ਰਾਈਜ਼ ਰੱਖਿਆ ਕਰੋ। ਸੇ ਵੱਧ ਤੋਂ ਵੱਧ ਪੰਜਾਬ ਦੀਆਂ ਟੀਮਾਂ ਨੂੰ ਖਿਡਾਉਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਜੋ ਹੋ ਸਕੇ ਵੀ ਆਉਣ ਵਾਲੇ ਪੰਜਾਬ ਵੱਸ ਸਕੇ। ਪੰਜਾਬੀਆਂ ਦੀ ਖੇਡ ਹੈ, ਪੰਜਾਬੀ ਪੈਸਾ ਵੀ ਦਿਲ ਖੋਲ੍ਹ ਕੇ ਲਾਉਂਦੇ ਨੇ, ਸੋ ਪਿਆਰ ਵੀ ਦਿਲ ਖੋਲ੍ਹ ਕੇ ਕਰਦੇ ਨੇ। ਸੋ ਆਪਣੀ ਮਾਂ ਖੇਡ ਨੂੰ ਪਿਆਰ ਕਰੋ, ਮਾਂ ਖੇਡ ਦੇ ਨਾਲ ਨਾਲ ਆਪਣੇ ਪੰਜਾਬ ਨੂੰ ਪਿਆਰ ਕਰੋ। ਪੰਜਾਬ ਵਧੇ ਫੁੱਲੇ, ਇਹੀ ਸਾਡੀ ਕਾਮਨਾ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਵੱਧ ਤੋਂ ਵੱਧ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਆਪਣਾ Darshan Hakamwala। ਧੰਨਵਾਦ ਜੀ।